ਵੀਰਵਾਰ ਦੇ ਦਿਨ ਭਾਰਤ ਦੇ ਖੇਡ ਮੰਤਰੀ ਨੂੰ ਓਲੰਪਿਕਸ ਦੀ Organising committee ਵੱਲੋਂ ਵਾਰਨਿੰਗ ਮਿਲੀ ਹੈ। ਉਹਨਾਂ ਦੀ ਐਕਰੀਡੀਸ਼ਨ ਤੱਕ ਰੱਦ ਕੀਤੇ ਜਾਣ ਦੀ ਗੱਲ ਕਹੀ ਜਾ ਰਹੀ ਹੈ।
You ready? Let's go. Yeah. For those of you that want to know what we're all about, it's like this, y'all. Come on. This is 10% luck, 20% skill, 15% concentrated power of will, 5% pleasure, 50% pain, and 100% reason to remember the name. Yeah. For those of you that want to know what we're all about, it's like this, y'all.
Rio Olympics ਦੀ ਪ੍ਰਬੰਧਕ ਕਮੇਟੀ ਨੇ ਭਾਰਤ ਦੇ ਖੇਡ ਮੰਤਰੀ ਵਿਜੈ ਗੋਇਲ ਨੂੰ ਐਕਰੀਡੀਸ਼ਨ ਰੱਦ ਕਰਨ ਦੀ ਚੇਤਾਵਨੀ ਦਿੱਤੀ ਹੈ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਵਿਜੈ ਗੋਇਲ ਨੇ ਓਲੰਪਿਕਸ ਦੌਰਾਨ ਲਗਾਤਾਰ ਰੂਲਸ ਐਂਡ ਰੈਗੂਲੇਸ਼ਨ ਨੂੰ ਤਾਕ ਤੇ ਰੱਖਦਿਆਂ ਗਲਤ ਹਰਕਤਾਂ ਕੀਤੀਆਂ ਨੇ, ਜਿਸ ਨਾਲ ਪ੍ਰਬੰਧਕਾਂ ਲਈ ਮੁਸ਼ਕਲਾਂ ਬਣੀਆਂ ਨੇ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਵਿਜੈ ਗੋਇਲ ਦਾ ਸੁਭਾਅ ਬੇਹੱਦ ਅੜੀਅਲ ਹੈ ਅਤੇ ਉਹ ਕਾਫੀ ਗੁੱਸੇ ਨਾਲ ਰਿਐਕਟ ਕਰਦੇ ਨੇ। ਪ੍ਰਬੰਧਕਾਂ ਦਾ ਇਹ ਵੀ ਕਹਿਣਾ ਹੈ ਕਿ ਭਾਰਤ ਦੇ ਖੇਡ ਮੰਤਰੀ ਬਿਨਾਂ ਐਕਰੀਡੀਸ਼ਨ ਵਾਲੇ ਲੋਕਾਂ ਨੂੰ ਖੇਡ ਸਟੇਡੀਅਮਸ ਦੇ ਅੰਦਰ ਲੈ ਜਾਂਦੇ ਨੇ, ਜਿਸ ਨਾਲ ਖਿਡਾਰੀਆਂ ਦੀ ਸੁਰੱਖਿਆ ਤੇ ਸਵਾਲ ਖੜ੍ਹੇ ਹੋ ਰਹੇ ਨੇ। ਭਾਰਤੀ ਅਧਿਕਾਰੀਆਂ ਦੇ ਪ੍ਰਮੁੱਖ ਰਾਕੇਸ਼ ਗੁਪਤਾ ਨੂੰ ਲਿਖੀ ਗਈ ਚਿੱਠੀ 'ਚ Rio ਖੇਡਾਂ ਦੀ ਕੰਟੀਨੈਂਟਲ ਮੈਨੇਜਰ ਸਾਰਾ ਪੀਟਰਸਨ ਨੇ ਕਿਹਾ ਕਿ ਅਜਿਹਾ ਕਈ ਮੌਕਿਆਂ ਤੇ ਹੋਇਆ ਜਦ ਗੋਇਲ ਨੇ ਗੈਰ ਐਕਰੀਡੀਸ਼ਨ ਵਾਲੇ ਲੋਕਾਂ ਨੂੰ ਸਟੇਡੀਅਮਸ ਅਤੇ ਖੇਡਾਂ ਨਾਲ ਜੁੜੀ ਜਗ੍ਹਾ 'ਚ ਐਂਟਰੀ ਕਰਵਾਈ ਹੈ। ਇੱਥੋਂ ਤੱਕ ਕਿ ਮੰਤਰੀ ਦੇ ਨਾਲ ਮੌਜੂਦ ਲੋਕ ਸਟਾਫ ਨਾਲ ਗੁੱਸੇ ਅਤੇ ਮਾੜੇ ਅੰਦਾਜ਼ 'ਚ ਪੇਸ਼ ਆਏ ਨੇ। ਪੀਟਰਸਨ ਨੇ ਕਿਹਾ ਕਿ ਖੇਡ ਮੰਤਰੀ ਨੇ ਕਈ ਵਾਰ ਦੱਸੇ ਜਾਣ ਤੋਂ ਬਾਅਦ ਵੀ ਵੀਰਵਾਰ ਨੂੰ ਇੱਕ ਵਾਰ ਫਿਰ ਤੋਂ ਅਜਿਹੀ ਹਰਕਤ ਕੀਤੀ ਹੈ ਅਤੇ ਇਸੇ ਕਾਰਨ ਹੁਣ ਉਹਨਾਂ ਦੀ ਐਕਰੀਡੀਸ਼ਨ ਰੱਦ ਕੀਤੀ ਜਾ ਸਕਦੀ ਹੈ। ਇਸ ਮਾਮਲੇ 'ਚ ਰਾਕੇਸ਼ ਗੁਪਤਾ ਨੇ ਕਿਹਾ ਕਿ ਖੇਡ ਮੰਤਰੀ ਨੂੰ ਆਪਣੀ ਸੀਮਾ ਦਾ ਪਤਾ ਹੈ ਅਤੇ ਇਸ ਮਾਮਲੇ 'ਚ ਜਾਣਕਾਰੀ ਮਿਲਣ ਤੋਂ ਬਾਅਦ ਹੁਣ ਆਪਣੀ ਸੀਮਾ 'ਚ ਰਹਿੰਦੇ ਹੋਏ ਹੀ ਕੰਮ ਕਰ ਰਹੇ ਨੇ। ਰਾਕੇਸ਼ ਗੁਪਤਾ ਨੇ ਇਹ ਵੀ ਕਿਹਾ ਕਿ ਅਫਸੋਸ ਦੀ ਗੱਲ ਹੈ ਕਿ ਇੱਕ ਛੋਟੇ ਜਿਹੇ ਮਸਲੇ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੈ।